ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਸ਼ਕਤੀਮਾਨ ਵਾਲੇ ਬਾਈ ਕੋਲ ਆਏ ਹੋਏ ਜੀ। ਬਾਈ ਇਹਨਾਂ ਨੇ rotavator ਦਿੱਤਾ ਪੁਰਾਣਾ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ ਜੱਗੂ ਵੀਰੇ, ਵਧੀਆ ਵੀਰੇ।
ਬਾਈ ਅੱਜ ਪੁਰਾਣਾ rotavator ਦਿੱਤਾ ਜੀ।
ਹਾਂਜੀ ਹਾਂਜੀ।
ਇਹ ਕਿਹੜੀ ਕੰਪਨੀ ਦਾ ਬਾਈ?
ਇਹ ਮੈਸ਼ੀਓ ਕੰਪਨੀ ਦਾ ਵੀਰੇ।
ਮਹਿੰਦਰਾ ਮਾਸ਼ੋ ਦਾ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸੱਤ ਫੁੱਟ ਹੀ ਹੈ ਨਾ ਬਾਈ?
ਸੱਤ ਫੁੱਟ, ਹਾਂਜੀ।
ਠੀਕ ਹੈ ਜੀ। ਲੋਕਲੇ ਦਿੱਤਾ ਬਾਈ ਇਹਨੂੰ?
ਹਾਂ, ਆਪਣੇ ਨੂਰਪੁਰ ਬੇਦੀ ਦਿੱਤਾ ਵੀਰ।
ਅੱਛਾ, ਨੂਰਪੁਰ ਵੇਦੀਆਂ। ਠੀਕ ਆ ਬਾਈ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਔਰਗੈਨਿਕ ਖੇਤੀ ਕਰਦੇ ਨੇ ਬਾਈ ਹੁਣੀ ਇਹ ਸਬਜ਼ੀਆਂ ਦੀ।
ਆਓ ਮੈਂ ਅੰਦਰ ਬੈਠਾ ਸੀ, ਬਾਈ ਦੀ ਗੱਲਬਾਤ ਸੁਣੀ ਹੈ ਜੀ।
ਹਾਂ
ਠੀਕ ਹੈ ਜੀ। ਮਾੜੀ ਬਾਈ ਨਾਲ ਕਰਾ ਦਈਏ ਗੱਲਬਾਤ।
ਹਾਂ, ਕਰਾ ਦੇ ਕਰਾ।
ਠੀਕ ਹੈ ਜੀ। ਪੈਂਤੀ ਟਰੈਕਟਰ ਹੈ ਜੀ, ਡੀ ਆਈ ਪੈਂਤੀ। ਤੇ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ ਜੀ।
ਹੋਰ ਠੀਕ ਹੈ ਵੀਰੇ?
ਬਹੁਤ ਵਧੀਆ ਭਾਜੀ।
ਤੇ rotavator ਚੱਲਦਾ ਲੈ ਲਿਆ ਹੈ ਜੀ?
ਹਾਂ ਜੀ, ਚੱਲਦਾ ਲਿਆ ਭਾਜੀ।
ਨਵਾਂ ਨਹੀਂ ਲਿਆ ਜੀ?
ਨਵਾਂ ਲੈਣ ਦੀ ਸਕਸ਼ਮ ਨਹੀਂ ਤੇ ਜੀ, ਲੈਣਾ ਨਵਾਂ ਤਾਂ ਜੀ।
ਅੱਛਾ ਅੱਛਾ ਜੀ, ਚੱਲਦਾ ਲੈ ਲਿਆ।
ਹਾਂਜੀ ਹਾਂਜੀ, ਚੱਲਦਾ ਲੈ ਲਿਆ ਭਾਜੀ।
ਠੀਕ ਹੈ, ਠੀਕ ਹੈ ਜੀ। ਕਿਹੜਾ ਪਿੰਡ ਆ ਵੀ ਇਹਨਾਂ ਦਾ ਜੀ?
ਸਾਡਾ ਹੀ ਨੂਰਪੁਰ ਬੇਦੀ ਖਾਸ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸਬਜ਼ੀ ਸੁਬਜ਼ੀ ਲਾਉਂਦੇ ਵੀਰੇ?
ਭਾਜੀ ਔਰਗੈਨਿਕ ਖੇਤੀ ਕਰਦਾ ਜੀ, ਓਨਲੀ ਔਰਗੈਨਿਕ ਕਰਕੇ ਆਪਣਾ ਫੇਸਬੁੱਕ ਤੇ ਪੇਜ ਹੈ ਭਾਜੀ, ਓਨਲੀ ਆਰਗੈਨਿਕਸ ਕਰਕੇ ਜੀ।
ਠੀਕ ਹੈ ਜੀ। ਓਨਲੀ ਓਨਲੀ ਆਰਗੈਨਿਕ। ਠੀਕ ਹੈ ਜੀ।
ਹਾਂਜੀ ਹਾਂਜੀ।
ਯਾਨੀ ਕਿ ਆਪਣੀਆਂ ਸਬਜ਼ੀ ਭਾਜੀ ਦੀ ਵੀਡੀਓ ਪਾਉਂਦੇ ਹੋ।
ਸਬਜ਼ੀ ਭਾਜੀ ਦੀ ਜੀ ਜੋ ਵੀ ਲਾਉਂਦੇ ਆ ਜੀ, ਚਾਰ ਪੰਜ ਕਿੱਲੇ ਦੀ ਜਿਹੜੀ ਵੀ ਖੇਤੀ ਕਰਦੇ ਆ ਜੀ, ਉਹ ਬਿਨਾਂ ਖਾਦ, ਬਿਨਾਂ ਸਪਰੇਅ, ਕਿਸੇ ਵੀ ਤਰ੍ਹਾਂ ਦੇ ਕੈਮੀਕਲ ਤੋਂ ਮੁਕਤ ਕਰਦਾ ਜੀ।
ਠੀਕ ਹੈ ਜੀ। ਠੀਕ ਹੈ ਵੀਰੇ। ਫਿਰ ਜੀ ਬੱਚੇ ਲੋਕ ਕਹੀ ਜਾਂਦੇ ਵੀ ਬਿਨਾਂ ਸਪਰੇਆਂ ਤੋਂ ਸਬਜ਼ੀਆਂ ਹੁੰਦੀਆਂ ਨਹੀਂ।
ਭਾਜੀ ਸਭ ਕੁਝ ਹੁੰਦਾ ਹੈ ਜੀ, ਮਿਹਨਤ ਬਹੁਤ ਹੈ, ਮਿਹਨਤ ਬਹੁਤ ਹੈ, ਨਤੀਜੇ ਬਹੁਤ ਘੱਟ ਹੈ, ਲੋਕਾਂ ਦਾ ਸਾਥ ਹੈ ਨਹੀਂ ਜੀ।
ਅੱਛਾ ਅੱਛਾ ਜੀ।
ਲੋਕ ਕਹਿੰਦੇ ਜੀ ਸਸਤਾ ਕਰਕੇ ਜ਼ਹਿਰ ਦੇ ਦਿਓ ਜੀ, ਉਹ ਵੀ ਲੈਣ ਨੂੰ ਤਿਆਰ ਹੈ ਜੀ।
ਬਿਲਕੁਲ ਜੀ। ਮਤਲਬ ਕਿ ਰੇਟ ਜਿਹੜੀ ਸਪਰੇਅ ਵਾਲੀ ਉਹਦਾ ਵੀ ਰੇਟ ਉਹੀ ਆ, ਰੇਟ ਉਹਦਾ ਵੀ ਉਹੀ ਆ।
ਰੇਟ ਆਪਾਂ ਰੱਖੇ ਹੋਏ ਉਹੀ ਤੇ ਜੀ, ਘੱਟ ਵੀ ਵੇਚੇ ਹੈ ਜੀ, ਫੇਰ ਵੀ ਲੋਕਾਂ ਦਾ ਇੰਟਰਸਟ ਹੈ ਨਹੀਂ ਹੈ।
ਅੱਛਾ ਜੀ।
ਸਬਜ਼ੀ ਵਾਲੇ ਪਾਸੇ ਤੇ ਆਪਣਾ ਚਾਅ ਜਿਹਾ ਚੱਕ ਹੋ ਗਿਆ ਜੀ।
ਅੱਛਾ।
ਹੁਣ ਸਿਰਫ ਰਿਹਾ ਹੈ ਜੀ ਜਿਹੜੇ ਵੀ ਆਪਾਂ ਜਿੱਦਾਂ ਆਪਾਂ ਝੋਨਾ ਟੋਟਲ ਜਿੰਨੇ ਸਾਲ ਤੋਂ ਖੇਤੀ ਕੀਤੀ ਹੈ ਜੀ, ਕਦੇ ਝੋਨਾ ਨਹੀਂ ਲਾਇਆ ਜੀ।
ਬਿਲਕੁਲ ਜੀ। ਠੀਕ ਹੈ ਜੀ।
ਹੁਣ ਜਿਹੜੀ ਵੀ ਕਰਦੇ ਆ ਸਾਰੀ ਦੇਸੀ ਖੇਤੀ ਉਹ ਕਰਦੇ ਆ ਜੀ।
ਅੱਛਾ ਜੀ।
ਜਿੱਥੇ ਕਿੱਲੇ ਦਾ ਵੀਹ ਕੁਇੰਟਲ ਲੋਕ ਝਾੜ ਕਰਦੇ ਆ ਜੀ, ਉੱਥੇ ਅਸੀਂ ਸੱਤ ਅੱਠ ਕੁਇੰਟਲ ਕੱਢੀ ਦਾ ਜੀ, ਕਣਕ ਦਾ ਵੀ ਜੀ, ਉੱਦਾਂ ਹੀ ਮੱਕੀ ਲਾ ਲਓ ਜੀ, ਝੋਨਾ ਅਸੀਂ ਕਦੇ ਲਾਇਆ ਨਹੀਂ ਜੀ,
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਮਤਲਬ ਕਿ ਚੋ ਔਰਗੈਨਿਕ ਕਰਦੇ ਹੋ ਸਾਰਾ ਕੁਝ।
ਔਰਗੈਨਿਕ ਕਰਦੇ ਹਾਂਜੀ।
ਠੀਕ ਹੈ ਜੀ। ਕਿਹੜੀ ਖਾਦ ਪਾਉਂਦੇ ਹੋ ਫਿਰ?
ਅਸੀਂ ਜੀ ਆਪਣੀਆਂ ਡੀਕੰਪੋਜ਼ ਖਾਦਾਂ ਖਾਦਾਂ ਜਿਹੜੀ ਖੇਤ ਚੋਂ ਵੇਸਟ ਨਿਕਲਣੀ, ਜਿੱਦਾਂ ਘਾਹ ਨਿਕਲ ਗਿਆ ਜੀ ਜਾਂ ਮਾਰਕੀਟ ਚੋਂ ਸੜਾ ਗਲਿਆ ਫਰੂਟ ਲੈ ਲਿਆ ਜੀ, ਉਹਨੂੰ ਇੱਕ ਜਗ੍ਹਾ 'ਤੇ ਸਟੋਰ ਕਰਕੇ ਖੱਡਾ ਪੱਟ ਲਿਆ, ਚਾਹੇ ਆਪਣਾ ਕੁਝ ਵੀ ਲੈ ਲਿਆ ਜੀ, ਜਿੱਦ ਢੇਰ ਖੱਡਾ ਪੱਟ ਲਿਆ ਜਾਂ ਆਪਣੇ ਡਰਮ ਲੈ ਲਏ ਜੀ, ਉਹਨਾਂ ਦੇ ਵਿੱਚ ਗੁੜ ਪਾ ਕੇ ਡੀਕੰਪੋਜ਼ ਕਰ ਲੈਣਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਖੱਡਾ ਪੱਟ ਕੇ ਜਾਂ ਵਿੱਚ ਕਰਦੇ ਹੋ? ਹਾਂ, ਇੱਦਾਂ ਹੀ ਇੱਦਾਂ ਇੱਦਾਂ ਹੀ ਢੇਰ ਲਾ ਲਿਆ ਜੀ। ਠੀਕ ਹੈ ਜੀ।
ਸੌ ਕਿਲੋ ਦੇ ਜਿੱਦਾਂ ਦੋ ਸੌ ਲੀਟਰ ਦਾ ਡਰਮ ਹੈ ਜੀ, ਤਾਂ ਦੋ ਕਿਲੋ ਗੁੜ ਪਾ ਕੇ
ਠੀਕ ਹੈ ਜੀ। ਬਿਲਕੁਲ ਜੀ।
ਆ ਲੈ, ਆ ਗੁੱਲੀ ਪਾ ਲੈ ਇਹਦੇ ਵਿੱਚ,
ਉਹਨੂੰ ਡੀਕੰਪੋਜ਼ ਕਰ ਦੇਣਾ ਜੀ, ਉਹੀ ਵਰਤਣੀ ਜੀ।
ਠੀਕ ਹੈ ਵੀਰੇ। ਠੀਕ ਹੈ ਜੀ।
ਤਵੀ ਚ ਪਾਣੀ ਆ, ਬਾਅਦ ਚ ਪਾ ਲਿਓ ਉੱਥੇ ਜਾ ਕੇ।
ਤੇ ਕੋਸ਼ਿਸ਼ ਕਰੀਦੀ ਹੈ ਕਿ ਜਿੰਨਾ ਵੀ ਹੋਵੇ ਖੇਤ ਵਾਲੀ ਵੇਸਟ ਯੂਜ਼ ਕਰੀਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਸਰ,
ਠੀਕ ਹੈ ਬਾਈ। ਤੇ ਬਾਈ ਕਿਸੇ ਨੇ ਵੀ ਜਿਹੜਾ ਕਿ ਔਰਗੈਨਿਕ ਖੇਤੀ ਦਾ ਬਾਈ ਦੇ ਫੇਸਬੁੱਕ ਤੇ ਪੇਜ ਤੇ ਵੀ ਜਾ ਕੇ ਦੇਖ ਸਕਦਾ ਜੀ ਉਹਦੇ ਤੋਂ।
ਓਨਲੀ ਆਰਗੈਨਿਕਸ ਕਰਕੇ ਆ ਜੀ।
ਓਨਲੀ ਔਰਗੈਨਿਕ ਕਰਕੇ। ਠੀਕ ਹੈ ਵੀਰੇ।
ਹਾਂਜੀ ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਚਲੋ ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਠੀਕ ਹੈ ਵੀਰੇ, ਓਕੇ ਜੀ। ਤੇ ਬਾਕੀ ਬਾਈ ਐ ਨਹੀਂ ਹੈਗਾ ਵੀ ਨਵੇਂ rotavator ਵੇਚਦੇ ਨੇ ਬਾਈ ਇਹਨਾਂ ਕੋਲ, ਜਿਹੜੇ ਸੈਕਿੰਡ ਹੈਂਡ rotavator ਆਉਂਦੇ ਨੇ ਜੀ ਵਿੱਚ ਕੱਟ ਹੁੰਦੇ, ਉਹ ਵੀ ਇਹ ਆਪਣੇ ਦਿੰਦੇ ਨੇ ਜੀ, ਠੀਕ ਹੈ ਜੀ। ਤੇ ਬਾਕੀ ਬਿਲਕੁਲ ਰੇਟ 'ਤੇ ਦਿੱਤਾ ਬਾਈ ਇਹਨਾਂ ਨੂੰ, ਚਾਲੀ ਬਿਆਲੀ ਹਜ਼ਾਰ ਦੀ ਦਿੱਤਾ ਹੈ। ਤੇ ਬਾਕੀ ਸੁਭਾਅ ਬਾਈ ਇਹਨਾਂ ਦਾ ਤੁਹਾਨੂੰ ਪਤਾ ਹੀ ਆ, ਬਿਲਕੁਲ ਚੀਜ਼ ਜਿੰਨੇ ਵੀ ਹੈਗੀ ਮਾਰਕੀਟ ਦੇ ਰੇਟ ਵਿੱਚ। ਬਾਕੀ ਚਲੋ ਜਿੱਦਾਂ ਜਿਹੜੇ ਜ਼ਿਮੀਂਦਾਰਾਂ ਕੋਲ ਹੁੰਦੇ ਨੇ ਬਾਈ ਵੱਧ ਚੱਲੇ ਵੇ rotavator, ਜਾਂ ਕਹਿ ਲਓ ਵੀ ਪੁਰਾਣੇ rotavator ਵੀ ਜ਼ਿਆਦਾ ਵੀ ਜ਼ਿਮੀਂਦਾਰ ਕੋਲ ਹੁੰਦਾ ਪੁਰਾਣਾ rotavator, ਉਹ ਵਿੱਚ ਦੇ ਕੇ ਫਿਰ ਨਵਾਂ ਲੈ ਜਾਂਦੇ ਨੇ, ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਬਈ ਸਬਸਿਡੀਆਂ ਬੰਦੇ ਮੈਨੂੰ ਹੁਣ ਤੱਕ ਬਹੁਤ ਫੋਨ ਆਈ ਜਾਂਦੇ ਨੇ ਜੀ। ਜਿਹੜੀ ਸਬਸਿਡੀ ਦੀ ਹੈ ਸਰ ਵੀਹ ਤਰੀਕ ਤੱਕ ਭਰ ਹੋਈ ਹੈ ਜੀ, ਵੀਹ ਤਰੀਕ ਤੱਕ ਲਾਸਟ ਡੇਟ ਸੀਗੀ। ਤੇ ਉਦੋਂ ਆਪਾਂ ਨੇ ਵੀਡੀਓ ਪਾਈਆਂ ਜਦ ਵੀ ਕਈ ਵੀਰਾਂ ਦੇ ਫੋਨ ਆਏ ਆ, ਪਰ ਸਬਸਿਡੀ ਦੀ ਹੁਣ ਡੇਟ ਮੁੱਕ ਚੁੱਕੀ ਹੈ ਜੀ। ਜੇ ਦੁਬਾਰਾ ਨਿਕਲੀ ਸਬਸਿਡੀ ਤਾਂ ਆਪਾਂ ਜ਼ਰੂਰ ਦੱਸਾਂਗੇ ਜੀ, ਠੀਕ ਹੈ ਜੀ। ਤਾਂ ਮਤਲਬ ਕਿ ਜੇ ਦੁਬਾਰਾ ਨਿਕਲੇ ਤੇ ਆਪਾਂ ਜ਼ਰੂਰ ਵੀਡੀਓ ਅਪਲੋਡ ਕਰਦੇ ਹਾਂ ਜੀ, ਠੀਕ ਹੈ ਜੀ। ਬਾਕੀ ਅੱਜ ਮੈਨੂੰ ਇੱਕ ਵੀਰ ਦਾ ਫੋਨ ਆਇਆ, ਕਹਿੰਦਾ ਵੀਰੇ ਸਬਸਿਡੀ ਵੀ ਦਵਾ ਦਿਓ ਮੈਨੂੰ, ਮੈਂ ਐਕਸਟਰਾ। ਇਹਦੇ ਵਿੱਚ ਬਾਈ ਸਾਡਾ ਕੋਈ ਲੈਣ ਦੇਣ ਨਹੀਂ ਹੁੰਦਾ, ਇਹ ਤਾਂ ਗੌਰਮੈਂਟ ਵੱਲੋਂ ਹੁੰਦੀ ਹੈ ਜੀ। ਜਿੰਨੇ ਟਾਈਮ ਵਾਸਤੇ ਨਿਕਲਣੀ ਹੈ ਜੀ ਉੱਦਣੇ ਮਤਲਬ ਕਿ ਪੋਰਟਲ ਬੰਦ ਹੋ ਜਾਂਦਾ, ਉਹ ਤੋਂ ਬਾਅਦ ਆਪਾਂ ਕੁਛ ਨਹੀਂ ਕਰ ਸਕਦੇ, ਠੀਕ ਹੈ ਜੀ। ਬਾਕੀ ਆਪਾਂ ਨੇ ਵੀਰ ਨੂੰ ਕਹਿ ਤਾ, ਜੇ ਕਿਸੇ ਵੀਰ ਨੇ ਨਾ ਲੱਤੀ ਤਾਂ ਆਪਾਂ ਕੋਈ ਨਾ ਕੋਈ ਹੈਲਪ ਕਰ ਦਾਂਗੇ ਜ਼ਰੂਰ, ਠੀਕ ਹੈ ਜੀ। ਤੇ ਬਾਕੀ ਬਾਈ ਆਪਣਾ ਇੱਧਰ ਟਰਾਈਆਂ ਮਾਰ ਰਹੇ ਆ ਸਵਰਾਜ ਵਾਲੇ, ਮੈਨੂੰ ਲੱਗਦਾ ਸੌਦਾ ਹੋਊਗਾ ਸਵਰਾਜ ਟਰੈਕਟਰ ਦਾ, ਠੀਕ ਹੈ ਜੀ। ਤੇ ਬਾਕੀ ਕਿਸੇ ਵੀ ਵੀਰ ਨੇ ਕੋਈ ਵੀ ਬਾਈ ਉਰੇ ਸਾਡੀ ਰੋਪੜ ਦੀ ਮੰਡੀ ਆ, ਹਰੇਕ ਸਮਾਨ ਵਧੀਆ ਮਿਲ ਜਾਂਦਾ ਉਰੇ, ਟਰੈਕਟਰ ਸਾਰੇ ਹੀ ਪੁਰਾਣੇ ਨਵੇਂ ਹਰੇਕ ਕੰਪਨੀ ਦੇ ਤੁਹਾਨੂੰ ਏ ਟੂ ਜ਼ੈਡ ਸਮਾਨ ਮਿਲਦਾ ਜੀ ਇੱਥੇ, ਠੀਕ ਹੈ। ਬਾਕੀ rotavator ਬਾਈ ਨਾਲ ਕੋਈ ਸ਼ਕਤੀਮਾਨ ਦੇ, ਤੇ ਤੁਹਾਨੂੰ ਪਤਾ ਹੀ ਹੈ ਬਹੁਤ ਸਾਰੀ ਵੀਡੀਓ ਪਾਉਂਦੇ ਰਹਿੰਦੇ ਬਾਈ ਇਹਨਾਂ ਦੀਆਂ ਆਪਾਂ। ਤੇ ਕਿਸੇ ਨੇ ਵੀ ਕੋਈ ਪ੍ਰੋਡਕਟ ਲੈਣਾ ਤਾਂ ਬਾਈ ਇਹਨਾਂ ਨਾਲ ਜ਼ਰੂਰ ਕੰਟੈਕਟ ਕਰਿਓ ਜੀ, ਠੀਕ ਹੈ ਜੀ। ਬਾਕੀ rotavator ਜੇ ਕੋਈ ਪੁਰਾਣਾ ਹੋਰ ਆਇਆ ਤਾਂ ਦੱਸਾਂਗੇ, ਬਾਈ ਇਹਨਾਂ ਕੋਲ ਇਕੱਲੇ ਆਏ ਸੀਗਾ, ਅੱਜ ਵਿਕ ਗਿਆ ਜੀ, ਬਿਲਕੁਲ ਰੇਟ 'ਚ ਦਿੱਤਾ, ਬਲੇਡ ਬਲੂਡ ਵਧੀਆ ਨੇ ਜੀ। ਮਹਿੰਦਰ ਥੋੜ੍ਹਾ ਰੰਗ ਥੋੜ੍ਹਾ ਜ਼ਰੂਰ ਤਾਂ ਚਲਾਈ ਚਲੂਈ ਦਾ ਫੁੱਲ ਓਕੇ ਆ ਜੀ, ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਬਾਈ ਅੱਜ ਅਮਨ ਬਾਈ ਇਹਨਾਂ ਨੇ ਵਰਕਸ਼ਾਪ ਵਿੱਚ ਟਰੈਕਟਰ ਦਾ ਕੋਈ ਅੱਜ ਆਇਆ ਨਹੀਂ, ਬਾਈ ਨੇ ਗੱਡੀ ਉਹ ਪੱਟ ਲਈ ਆਪਣੀ।
ਇਹ ਜੱਗੂ ਬਾਜ ਕਰਦਾ ਇਹਦਾ ਬੈਰਿੰਗ ਬਾਈ, ਗੂੰਜ ਪਾਉਂਦਾ ਦਾ।
ਅੱਛਾ, ਕਿਆ ਕਰਿਆ ਹੁਣ ਇਹਦਾ ਫਿਰ?
ਗੂੰਜ ਕਰਤੀ। ਮੈਨੇਜਰ ਸਾਹਿਬ ਕਹਿੰਦੇ ਵੀ ਉਹ ਕਰਦਾ ਵੀ ਗੂੰਜ ਜੀ ਪਾਉਂਦਾ।
ਹਾਂ,
ਮੈਂ ਕਿਹਾ ਚੱਲ ਦੇਖ ਲੈਂਦੇ ਭਾਈ, ਉਹਦੇ ਕੋਲ ਤਾਂ ਹੁਣ ਟਾਈਮ ਨਹੀਂ ਹੁੰਦਾ।
ਅੱਛਾ ਠੀਕ ਆ,
ਅਸੀਂ ਚੱਲ ਅੱਜ ਵਿਹਲੇ ਤੇ ਮੈਂ ਫਿਰ ਇੱਥੇ ਹੀ ਬੈਰਿੰਗ ਪਾਤਾ ਬਾਈ ਐਸ ਕੇ ਐਫ ਦਾ।
ਬੈਰਿੰਗ ਪਾਤਾ।
ਆ ਪਾਇਆ ਮੈਂ ਤਾਂ ਪਹਿਲਾਂ ਇਹਦੇ ਦੇਸੀ,
ਐਸ ਐਸ ਕੇ ਐਫ ਦਾ ਦਿਖਾਈ ਬਾਈ।
ਆਹ ਤਾਂ ਦੇਸੀ ਆ, ਨਾਲ ਦਾ ਲਿਆ ਉਹ ਪਾਇਆ ਆਪਾਂ ਨੇ ਜੈਨੂਅਨ।
ਬਾਈ ਤੂੰ ਕਾਰਾਂ ਦਾ ਵੀ ਕੰਮ ਹੀ ਕਰ ਲੈਣਾ।
ਪਹਿਲਾਂ ਕਾਰਾਂ ਦਾ ਹੀ ਕਰਦੇ ਰਹੇ ਆ।
ਠੀਕ ਆ,
ਹੂੰ, ਸਾਰਾ ਕਰ ਲਈਦਾ।
ਆਲ ਰਾਊਂਡਰ ਆ ਬਾਈ ਕਹਿੰਦਾ। ਜੇ ਜੇ ਕਿਸੇ ਨੇ ਹੋਰ ਨੇ ਗੱਡੀ ਕਰਾਉਣਾ ਤੇਰੇ ਕੋਲ ਇੱਥੇ ਬੁਲਾ ਲਈਏ ਹੈਂ?
ਨਹੀਂ, ਮੈਂ ਸਾਹਿਬ ਟਰੈਕਟਰ ਦੀ ਏਜੰਸੀ ਆ, ਮੈਂ ਉਰੇ ਚੰਗੇ ਲੱਗਦੇ ਆ ਕਾਹਨੂੰ ਕਢਾਉਣਾ ਮੈਨੂੰ ਗਰੀਬ ਨੂੰ।
ਹਾਂ ਬਾਈ, ਅੱਛਾ ਬਾਈ ਇਹ ਆਲਟੋ ਬਾਈ ਦੀ ਸੇਲ ਤੇ ਵੀ ਆ, ਜੇ ਕਿਸੇ ਨੇ ਲੈਣੀ ਆ ਨਾ। ਕਿੰਨਾ ਮਾਡਲ ਆ ਬਾਈ?
ਗਿਆਰਾਂ ਬਾਈ।
ਗਿਆਰਾਂ ਮਾਡਲ, ਗਿਆਰਾਂ ਮਾਡਲ ਕਾਰ ਆ ਬਾਈ, ਦੇਖੋ ਲਾਏ ਵੀ ਲੱਗੇ ਹੋਏ ਆ, ਠੀਕ ਹੈ ਜੀ।
ਹਾਂ
ਸਾਰੀ ਗੱਡੀ ਓਰੀਜਨਲ ਆ, ਓਰੀਜਨਲ ਆਪਣੇ ਬਾਈ,
ਹਾਂ
ਪੇਂਟ ਪੂੰਟ ਤਾਂ ਨਹੀਂ ਹੋਈ ਵੀ?
ਹਾਂ,
ਲੈ ਜੀ, ਕੰਮ ਕਾਰ ਬਾਈ ਨਾਲ ਦੀ ਨਾਲ, ਸਰਵਿਸ ਕੋਈ ਹੋਰ ਟੁੱਟ ਭੰਨ ਹੋ ਗਈ,
ਸਭ ਕੁਛ ਆਪੇ ਕਰੀਦਾ।
ਠੀਕ ਨਹੀਂ ਬਾਈ? ਹਾਂ, ਲੈ ਆਦੇ ਬਾਈ ਐਨ ਓਕੇ। ਕਿੰਨੇ ਪੈਸੇ ਲੈਣੇ ਬਾਈ ਇਹਦੇ?
ਇਹ ਤਾਂ ਬਾਈ ਐਵੇਂ ਮਾਰਦਾ, ਕੋਈ ਸੇਲ ਤੇ ਨਹੀਂ ਹੈਗੀ। ਇਹ ਐਵੇਂ ਕਹਿੰਦਾ ਵੀ ਇਹਨੂੰ ਆਦਤ ਆ।
ਮਨੇ ਆ ਆਦਤ ਪੈ ਗਈ ਬਾਈ ਹੁਣ, ਹੈਂ,
ਹਾਂ ਹਾਂ, ਆਦਤ ਤੇ ਮਨਜ਼ੂਰ ਹੈ।
ਮੂੰਹ ਮੂੰਹ ਚੜਿਆ ਵਾ।
ਆਦਤ ਪੈ ਗਈ ਆ। ਸਾਡੇ ਬੜੇ ਫੋਰਮੈਨ ਸਾਹਿਬ ਤਾਂ ਮਿਲੇ ਨਹੀਂ ਬਾਈ। ਕਿਆ ਹਾਲ ਹੈ ਜੀ?
ਵਧੀਆ ਵਧੀਆ ਬਾਈ।
ਹੋਰ ਠੀਕ ਹੈ ਵੀਰੇ?
ਹਾਂਜੀ ਹਾਂਜੀ।
ਬਾਈ ਤੇਰਾ ਬੈਗ ਵੀ, ਬੈਗ ਤੇ ਵੀ ਜੌਂਡੀ ਦਾ ਸਟਿੱਕਰ ਲਾਇਆ ਵਾ ਕਿ ਬੈਗ ਹੈ ਜੌਂਡੀਅਰ ਦਾ?
ਨਾ ਨਾ ਬਾਈ, ਸਟਿੱਕਰ ਲਾਇਆ ਵਾ ਜੌਂਡੀਅਰ ਦਾ।
ਅੱਛਾ, ਸਟਿੱਕਰ ਲਾਇਆ ਵਾ, ਫੇਰ ਠੀਕ ਆ, ਠੀਕ ਵਾਹ, ਵਧੀਆ ਬਾਈ।
ਹੋਰ ਬਾਈ? ਕਹਿੰਦੇ ਸਾਡੇ ਫੋਰਮੈਨ ਨੇ ਗੱਡੀ ਪੱਟੀ।
ਹਾਂ ਹਾਂ, ਫੋਰਮੈਨ ਬਾਈ ਸਾਡਾ ਦੇਖਦਾ ਆਲ ਰਾਊਂਡਰ ਹੈ ਬਾਈ। ਵਰਕਸ਼ਾਪ ਬਹੁਤ ਖੁੱਲੀ ਡੁੱਲੀ ਹੈ, ਚਾਹੇ ਪੰਜ ਪੰਜ ਟਰੈਕਟਰ ਲਾ ਲਓ ਲੰਬੇ ਲੋਡ ਦੀ, ਐਨ ਵਧੀਆ ਹੈਂ।
ਹੂੰ ਹੂੰ ਹਾਂ,
ਤੇ ਇਕੱਠੇ ਖੋਲ੍ਹਣੇ ਆ, ਜਗ੍ਹਾ ਵਾਧੂ ਆਉਂ ਵੀ, ਮਤਲਬ ਕਿ ਸਾਰਾ ਅਰੇਂਜਮੈਂਟ ਅੰਦਰ, ਟੂਲ ਟਾਲ, ਜੈਕ, ਕਲੱਚ ਪਲੇਟ ਖੋਲ੍ਹਣ ਵਾਲਾ ਸਾਰਾ, ਮਤਲਬ ਕਿ ਪੂਰਾ ਪ੍ਰੋਪਰ ਇੰਤਜ਼ਾਮ ਆ ਬਾਈ ਇਹਨਾਂ ਕੋਲ। ਠੀਕ ਹੈ ਜੀ। ਕਿਸੇ ਨੇ ਵੀ ਜੌਂਡੀਅਰ ਦਾ ਟਰੈਕਟਰ ਦਾ ਕੰਮ ਕਰਾਉਣਾ ਹੁੰਦਾ ਤਾਂ ਇੱਥੇ ਆਇਆ ਕਰੋ ਬਾਈ ਰੋਪੜ। ਬਿਲਕੁਲ ਵਧੀਆ ਕੰਮ, ਪੈਸੇ ਜਾਇਜ਼, ਸਮਾਨ ਵਧੀਆ ਹੈ ਬਾਈ।
ਹਾਂਜੀ ਹਾਂਜੀ।
ਓਰੀਜਨਲ ਸਮਾਨ ਪਾਉਂਦੇ ਸਾਰਾ?
ਰੀਜਨਲ ਰੀਜਨਲ।
ਓਰੀਜਨਲ ਸਮਾਨ ਪਾਉਂਦੇ ਬਾਈ ਮੁੰਡੇ ਕਹਿੰਦੇ ਸਾਰਾ ਕੰਪਨੀ ਦਾ,
ਕਾਹਦਾ
ਜਿਹੜਾ ਤੁਸੀਂ ਟਰੈਕਟਰ ਦਾ ਕੰਮ ਕਰਦੇ ਸਮਾਨ ਸਾਰਾ।
ਦੇਸੀ ਪਾ ਕੇ ਫਾਇਦਾ ਬਾਈ ਹੈ ਨਹੀਂ।
ਯਾਰ ਜਦ ਏਜੰਸੀ 'ਚ ਆਪਾਂ ਓਰੀਜਨਲ ਹੀ ਪੈਣਾ ਵੀਰੇ।
ਹਾਂ, ਏਜੰਸੀ ਚ ਤਾਂ ਰੀਜਨਲ।
ਅੱਛਾ,
ਹੁਣ ਅਗਲਾ ਆਉਂਦਾ ਕਾਹਤੇ ਏਜੰਸੀ 'ਚ? ਓਰੀਜਨਲ ਸਮਾਨ ਕਰਕੇ ਹੀ ਆਉਂਦਾ
ਤਾਂ ਹੀ ਆਉਂਦਾ ਬਾਈ, ਗੱਲ ਠੀਕ ਆ।
ਕਿ ਨਹੀਂ?
ਯਾਰ ਥੋੜ੍ਹਾ ਜੌਂਡੀਅਰ ਦਾ ਮੈਂ ਦੇਖਿਆ ਥੋੜ੍ਹਾ ਸਮਾਨ ਬਹੁਤ ਮਹਿੰਗਾ,
ਇਹ ਤਾਂ ਹੈ ਬਾਈ,
ਸਮਾਨ ਬਹੁਤ ਮਹਿੰਗਾ, ਦੁੱਗਣਾ ਹੀ ਰੇਟ ਹੈ ਸਮਾਨ ਦਾ।
ਉਹ ਨਾ ਨਾ ਬਾਈ,
ਹਾਂ
ਇੰਨਾ ਵੀ ਨਹੀਂ ਹੈਗਾ ਜਾਣੀ ਜਿੰਨਾ
ਮਹਿੰਗਾ ਤਾਂ ਨਹੀਂ ਹੈ ਯਾਰ। ਜਿੱਥੇ ਲੋਕਾਂ ਦੇ ਚਾਰ ਚਾਰ ਡਿਸਕਾਂ ਪੈਂਦੀਆਂ ਬ੍ਰੇਕ ਵਾਲੀਆਂ, ਇਹਦੇ ਇੱਕੋ ਪੈਂਦੀ ਆ, ਉਹ ਚਾਰ ਦੇ ਬਰਾਬਰ ਹੀ ਆ ਬਸ।
ਹਾਂ, ਅੱਛਾ ਅੱਛਾ, ਇੱਕੋ ਡਿਸਕ।
ਉਹਦੀਆਂ ਚਾਰੇ ਬਾਈ ਤੇਈ ਸੌ ਦੀਆਂ ਬਣਦੀਆਂ, ਇਹਦੀ ਇੱਕ ਚੀਜ਼ ਬਾਈ ਤੇਈ ਸੌ ਦੀ ਆ।
ਹੂੰ ਇੰਨਾ ਨਹੀਂ ਫਰਕ ਹੈਗਾ ਜੱਗੂ।
ਠੀਕ ਆ, ਠੀਕ ਆ
ਆਪਾਂ ਇੱਕ ਦੇਖੀ ਜਾਂਦੇ ਵੀ ਛੇ ਸੌ ਦੀ ਮਿਲਦੀ ਆ, ਇਹਦੇ ਪੈਂਦੀ ਉਹ ਇੱਕ।
ਬਾਈ। ਉਹ ਚੱਕੀ ਮਾੜਾ ਗਰੀਸ ਵਾਲਾ ਡੱਬਾ ਚੱਕੀ ਆਪਣੇ ਵੀਰੇ। ਆਹ ਦੇਖੋ ਬਾਈ ਗਰੀਸ, ਇਹ ਗਰੀਸ ਜੌਂਡੀਅਰ ਦਾ ਹੈਂ,
ਅੱਜ ਗੱਡੀ ਨੂੰ ਵੀ ਜੌਂਡੀਅਰ ਵਾਲੀ ਹੁੰਦਾ। ਮੈਂ ਅੱਜ ਗੱਡੀ ਨੂੰ ਵੀ ਜੌਂਡੀਅਰ ਵਾਲੀ ਹੁੰਦਾ।
ਦੋ ਸੌ ਨੱਬੇ ਰੁਪਏ ਦਾ ਗਰੀਸ ਆ ਬਾਈ, ਦੋ ਸੌ ਨੱਬੇ ਰੁਪਏ ਦਾ ਅੱਧਾ ਕਿੱਲੋ ਗਰੀਸ ਆ ਦੇਖ ਹੈਂ, ਛੇ ਸੌ ਰੁਪਏ ਕਿੱਲੋ ਹੋ ਗਿਆ।
ਅੱਧਾ ਕਿਲੋ। ਹਾਂ ਹਾਂ।
ਲੈ ਬਾਈ, ਬਾਈ ਹੋ ਗਿਆ, ਨਿਬੜ ਗਿਆ ਕੰਮ?
ਹਾਂ ਜੱਗੂ, ਇੱਕ ਤਾਂ ਬੈਰਿੰਗ ਪਾਇਆ ਆਪਾਂ ਨੇ, ਮੈਂ ਕਿਹਾ ਚੱਲ ਹੁਣ ਟਾਇਰ ਤਾਂ ਖੁੱਲਿਆ ਪਈ ਆ।
ਹਾਂ, ਅੱਛਾ ਅੱਛਾ,
ਇੱਕ ਇਹਦੀਆਂ ਆਹ ਬ੍ਰੇਕ ਵਾਲੀਆਂ ਆਹ ਪਿੰਨਾਂ ਗਰੀਸ ਕਰਤੀਆਂ, ਕਲਿੱਪਰ ਪਿੰਨਾਂ।
ਕਲਿੱਪਰ ਪਿੰਨਾ, ਠੀਕ ਆ।
ਇਹ ਨਾ ਇਹ ਬਾਈ ਥੋੜੇ ਟਾਈਮ ਬਾਅਦ ਕਰਾ ਲਵੇ ਬੰਦਾ, ਜਿਹੜੀਆਂ ਮਰੂਤੀ ਦੀਆਂ ਗੱਡੀਆਂ ਨੇ, ਸਵਿਫਟ ਹੋ ਗਈ, ਕਿਉਂਕਿ ਇਹਨਾਂ ਦੀਆਂ ਹੁੰਦੀਆਂ ਬਾਈ ਆਹ ਚੀਜ਼ਾਂ ਹਲਕੀਆਂ ਪਿੰਨਾਂ, ਜਾਂ ਖੱਡੇ ਖੁੱਡੇ 'ਚ ਵੱਜਦੀ ਆ, ਇਹਨਾਂ 'ਚ ਪੈਂਦੀ ਭਲੇ।
ਅੱਛਾ, ਠੀਕ ਠੀਕ ਆ। ਅੱਛਾ, ਠੀਕ ਆ। ਹਾਂ, ਠੀਕ ਆ ਸਰ।
ਫਿਰ ਕਈ ਵਾਰ ਜਦ ਆਪਣੀ ਗੱਡੀ ਉੱਦਾਂ ਖੱਡੇ 'ਚ ਆਪਣੇ ਰੋਡ ਪਰ ਚੱਲਦੀ, ਜਦ ਖੱਡੇ ਹੁੰਦੇ ਜਦ ਜਿੱਥੇ ਫਿਰ ਟਕ ਟਕ ਦੀ ਆਵਾਜ਼ ਆਉਂਦੀ ਆ ਖੱਡੇ 'ਚ ਵੱਜਦੀ ਆ, ਉਹ ਇਹਨਾਂ ਪਿੰਨਾਂ ਦੀ ਹੁੰਦੀ ਆ।
ਹਾਂਜੀ ਹਾਂਜੀ, ਠੀਕ ਆ। ਹਾਂ, ਠੀਕ ਆ ਬਾਈ।
ਇਹਨਾਂ ਨੂੰ ਨਾ ਏਜੰਸੀ 'ਚ ਤਾਂ ਇਹ ਜੇ ਮੰਨ ਕੇ ਚੱਲ ਆਪਾਂ ਲੈ ਕੇ ਜਾਉਂਗੇ, ਉਹਨਾਂ ਨੇ ਤਾਂ ਨਵੀਆਂ ਪਾਉਣੀਆਂ।
ਹਾਂ ਹਾਂ,
ਇਹਨਾਂ ਨੂੰ ਕੱਟ ਹੁੰਦਾ ਪਿੰਨਾਂ ਦੇ ਉੱਪਰ, ਪਲੇਨ ਨਹੀਂ ਹੁੰਦੀਆਂ, ਗੋਲ ਨਹੀਂ ਹੁੰਦੀਆਂ, ਇਹ ਕੱਟ ਹੁੰਦਾ ਬਣਿਆ ਵਾ।
ਹੂੰ ਹੂੰ
ਜਿਹੜੇ ਬਾਹਰ ਆ, ਉਹ ਕੱਟ ਦੇ ਵਿੱਚ ਨਾ ਮੰਨ ਕੇ ਚੱਲ ਬਰੀਕ ਜੀ ਪੱਤੀ ਪਾ ਕੇ ਫੇਰ ਠੋਕ ਦਿੰਦੇ ਪਿੰਨਾਂ, ਉਹਨਾਂ ਨਾਲ ਟਾਈਟ ਹੋ ਜਾਂਦੀ ਵਾ, ਖੜਕਦੀਆਂ ਨਹੀਂ ਪਿੰਨਾਂ।
ਠੀਕ ਆ ਬਾਈ।
ਬਾਹਰ ਇਹ ਜੁਗਾੜ ਕਰ ਦਿੰਦੇ ਆ।
ਨਵੀਆਂ ਵੀ ਆਪਣੇ ਸਸਤੀਆਂ ਹੀ ਆ ਇਹ, ਇੰਨੀਆਂ ਮਹਿੰਗੀਆਂ ਨਹੀਂ ਹੈਗੀਆਂ।
ਨਵੀਆਂ ਵੀ ਇਹਦੇ ਨੂੰ ਸਸਤੀਆਂ, ਜਾਣੀ ਵੀ ਮੰਨ ਕੇ ਚੱਲ ਵੀ ਜਿਹੜਾ ਅਗਲਾ ਕਹਿੰਦਾ ਵੀ ਨਹੀਂ ਆਉਂਦੀ ਐ ਸਾਰ ਦੇ, ਉਹਦਾ ਬਾਹਰ ਇੱਦਾਂ ਸਰ ਸਰ ਦਿੰਦਾ ਨਾ ਚੱਲ।
ਠੀਕ ਆ। ਯਾਨੀ ਕਿ ਤੂੰ ਪਹਿਲਾਂ ਕਲਿੱਪ ਕਲਿੱਪਰ ਪਿੰਨਾਂ ਵੀ ਗਰੀਸ ਕਰਦਾ ਰਿਹਾ ਹੈ?
ਹਾਂ, ਸਾਰੇ ਕੁਛ ਕਰਦੇ ਰਹੇ
ਠੀਕ ਆ। ਟੈਂਟ ਵੀ ਲਾਉਂਦਾ ਰਿਹਾ ਬਾਈ?
ਹੈ।
ਟੈਂਟ ਵੀ ਲਾਉਂਦਾ ਰਿਹਾ?
ਟੈਂਟ ਨਹੀਂ, ਮੰਜੇ ਬੁਣਦਾ ਰਿਹਾ।
ਮੰਜੇ ਬੁਣਦਾ ਰਿਹਾ, ਟੈਂਟ ਲਾਉਂਦਾ ਰਿਹਾ ਬਾਈ।
ਚੰਨੀ ਦੇ ਨਾਲੇ ਦਾ ਇਹ।
ਹਾਂ ਹਾਂ, ਚੰਨੀ ਬਾਈ, ਚੰਨੀ ਐਮਪੀ ਚੰਨੀ ਸਾਹਿਬ ਆ ਯਾਰ, ਚੰਨੀ ਸਾਹਿਬ ਐਮਪੀ ਸਾਡੇ ਏਰੀਏ ਦੇ ਹੀ ਹੈ, ਚਮਕੌਰ ਸਾਹਿਬ ਦੇ।
ਬਾਈ ਪਹਿਲਾਂ ਸਰਵਿਸਾਂ ਵੀ ਕਰਦਾ ਰਿਹਾ ਕਾਰ ਦੀਆਂ। ਬਿਲਕੁਲ ਬਾਈ।
ਪਹਿਲਾਂ ਸਾਡੇ ਏਰੀਏ ਦੇ ਹੀ ਜਿੱਤਦੇ ਰਹੇ ਆ ਤਿੰਨ ਵਾਰ, ਦੋ ਵਾਰ ਆਜ਼ਾਦ, ਇੱਕ ਵਾਰ ਕਾਂਗਰਸ 'ਚ।
ਚੰਨੀ ਬਹੁਤ ਵਧੀਆ। ਹੂੰ। ਆਪਣੇ ਨੂੰ ਸਾਰੇ ਯਾਦ ਕਰਦੇ ਚੰਨੀ ਨੂੰ ਵੀ ਚੰਨੀ ਬੰਦਾ ਹੁੰਦਾ, ਬੰਦਾ ਹਰੇਕ ਦੇ ਆ ਕੇ ਖੜਦਾ ਤਾ ਬਾਈ।
ਹੈਂ, ਹਾਂ ਬਾਈ, ਸਹੀ ਗੱਲ ਆ। ਬੰਦਾ ਯਾਰ ਬੰਦਾ ਨਹੀਂ ਮਾੜਾ ਹੈਗਾ ਜੇ ਦੇਖਿਆ ਜਾਵੇ। ਹਾਂ, ਦੁੱਖ ਸੁੱਖ 'ਚ ਹਰੇਕ ਜਗ੍ਹਾ ਆਉਣਾ ਉਹਨੇ।
ਹੂੰ। ਕਿਸੇ ਦੇ ਭੋਗ ਹੈ, ਕਿਸੇ ਦੇ ਵਿਆਹ ਸ਼ਾਦੀ, ਉਹਨੇ ਪੱਕਾ ਆਉਣਾ ਬਾਈ।
ਬਾਕੀ ਹਾਂ, ਬੰਦੇ ਨੇ ਬਾਈ ਨਾਲੇ ਆਏ ਆ ਵੀ ਬੰਦੇ ਨੇ ਯਾਰ ਜੱਗੂ, ਜਦ ਮੋਦੀ ਨਹੀਂ ਤਾਂ ਮੁੜਿਆ, ਜਦ ਕਹਿੰਦਾ ਵੀ ਚੰਨੀ ਨੂੰ ਕਿਹੋ ਵੀ ਮੈਂ ਵੀ ਸੁੱਖ ਸਾਂਦੀ ਮੁੜ ਗਿਆ, ਟਵੀਟ ਕਰਕੇ ਪਤਾ ਨਹੀਂ ਬਿਆਨ ਦਿੱਤਾ ਤਾ।
ਜਿਹੜਾ ਸਾਡਾ ਹੋਣ ਵਾਲਾ ਬਾਈ। ਹੂੰ। ਹੈ ਤਾਂ ਬਾਈ ਸਾਡੇ ਹੁਣ ਵੀ ਚੰਨੀ ਆ, ਪਰ ਉਹ ਅਸੀਂ ਕਦੇ ਦੇਖਿਆ ਹੀ ਨਹੀਂ।
ਚੰਨੀ ਸਟੈਂਡ ਲੈ ਗਿਆ ਚੰਨੀ ਬਾਈ ਜਦ ਕਿਸਾਨਾਂ ਨਾਲ, ਕਹਿੰਦਾ ਮੇਰੇ ਬੰਦੇ ਆ, ਮੈਂ ਕਿੱਦਾਂ ਇਹਨਾਂ ਨੂੰ ਲਾਠੀ ਚਾਰਜ ਕਰ ਦੇਵਾਂ, ਵੀ ਮੇਰੇ ਕਿਸਾਨ ਅੰਨਦਾਤੇ ਆ ਇਹ, ਵੀ ਤੈਨੂੰ ਕਿਹੜੇ ਇੱਥੇ ਅਸੀਂ ਵੀ ਗੋਲੀਆਂ ਚ- ਚਲਾਈਆਂ ਤੇਰੇ ਆਏ ਤੇ ਵੀ ਤੇਰੇ ਕੋਲ ਜਿਹੜਾ ਵੀ ਅਸੀਂ ਹਮਲਾ ਕਰਤਾ।
ਹੂੰ ਹੂੰ। ਠੀਕ ਹੈ ਗੱਲ। ਹੂੰ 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 ਹੂੰ। ਉਹੀ ਗੱਲ ਹੈ।
ਮੋਦੀ ਨੂੰ ਸਮਾਂ ਨੇ ਉਲਟਾ ਜਵਾਬ ਦਿੱਤਾ ਤਾ।
ਬਿਲਕੁਲ ਬਿਲਕੁਲ ਬਾਈ।
ਪਰ ਬਾਈ ਆਪਣੇ ਏਰੀਆ ਵਾਲੇ ਨੇ ਕਦਰ ਵੀ ਪਾਈ ਆ ਉਹਦੀ ਪੰਦਰਾਂ ਸਾਲ ਜਿਤਾਇਆ ਉਹ, ਇੱਕ ਵਾਰ ਨਹੀਂ ਹਾਰਿਆ ਉਹਦੇ
ਹੂੰ, ਬਿਲਕੁਲ ਬਿਲਕੁਲ। ਹੂੰ ਹੂੰ, ਉਹੀ ਗੱਲ ਹੈ।
ਹੁਣ ਐਤਕੀ ਜਲੰਧਰ ਵੀ ਜਿੱਤਿਆ ਨਾ ਐਮਪੀ।
ਜਲੰਧਰ ਦੇ ਬਹੁਤ ਵਧੀਆ ਬੂਟਾਂ ਨਾਲ।
ਹੁਣ ਇੱਧਰਲੀਆਂ ਕਰਤੀਆਂ, ਮੈਂ ਕਹਿੰਦਾ ਹੁਣ ਖੋਲੀ ਵੀ ਆ ਜੱਗੂ, ਉੱਧਰਲੀਆਂ ਬਿਨਾਂ ਕਰੇ ਦੀ ਗਰੀਸ।
ਕਰਦੇ ਕਰਦੇ।
ਪੰਜ ਕੁ ਮਿੰਟ ਦਾ ਹੀ ਕੰਮ ਆ, ਠੀਕ ਨਹੀਂ?